लड़ो बेईमानों से, निकलो बाहर दुकानों से, जंग लड़ो बेईमानों से। ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਨਾ ਲਹੂ ਪੀਣੀਆਂ ਜੋਕਾਂ ਦਾ। ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਨਾ ਲਹੂ ਪੀਣੀਆਂ ਜੋਕਾਂ।
ਅੱਜ ਅਸੀਂ ਬੱਸਾਂ ਦੇ ਵਿੱਚ ਅ, ਇਸ਼ਤਿਹਾਰ ਵੰਡ ਰਹੇ ਹਾਂ ਜੀ ਵੀ ਬੱਸ ਸਟੈਂਡ ਨੂੰ ਸੱਤ ਕਿਲੋਮੀਟਰ ਜਿਹੜਾ ਦੂਰ ਲੈ ਕੇ ਜਾ ਰਹੇ ਹੈ। ਅ, ਸਾਨੂੰ ਧਰਨੇ ਨੂੰ ਅੱਜ ਇੱਕ ਮਹੀਨਾ ਤੇ ਅੱਠ ਦਿਨ ਹੋ ਗਏ ਜੀ। ਅ, ਸ- ਸਰਕਾਰ ਦੀ ਕੋਈ ਸੁਣਵਾਈ ਹੈ ਨਹੀਂ ਜਮਾ ਵੀ। ਕੋਈ ਕੋਈ ਉਹਨਾਂ ਨੇ ਕਮੇਟੀ ਬਣਾਈ ਸੀਗੀ, ਕਮੇਟੀ ਨੂੰ ਸਾਨੂੰ ਬੁਲਾਇਆ ਹੀ ਨਹੀਂ ਗਿਆ। ਪੰਜ ਮੈਂਬਰੀ ਕਮੇਟੀ ਐਂ ਲੱਗਦਾ ਜਿਵੇਂ ਕਾਗਜ਼ਾਂ 'ਚ ਹੀ ਬਣਾ ਦਿੱਤੀ ਹੁੰਦੀ ਹੈ। ਸਾਡਾ ਪੱਖ ਜਾਣਨ ਵਾਸਤੇ ਲੋਕਾਂ ਦਾ, ਵਪਾਰੀਆਂ ਦਾ, ਵਿਦਿਆਰਥੀਆਂ ਦਾ, ਕਿਸੇ ਦਾ ਅ, ਕਿਸੇ ਦਾ ਪੱਖ ਵੀ ਨਹੀਂ ਉਹਨਾਂ ਨੇ ਸੁਣਿਆ ਜੀ ਹਰ ਤੱਕ। ਅਸੀਂ ਇਸ ਕਰਕੇ ਦੁਬਾਰਾ ਫੇਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅੱਜ ਅਸੀਂ ਬੱਸ ਸਟੈਂਡ ਦੇ ਵਿੱਚ ਆਏ ਹਾਂ ਵੀ ਤਾਂ ਜੋ ਲੋਕਾਂ ਨੂੰ ਅਸੀਂ ਦੱਸ ਸਕੀਏ ਵੀ ਜਿਹੜਾ ਸੱਤ ਕਿਲੋਮੀਟਰ ਦੂਰ ਬੱਸ ਸਟੈਂਡ ਲੈ ਕੇ ਜਾ ਰਹੇ ਆ, ਉਹ ਕਿੰਨਾ ਧੱਕਾ ਹੋਊਗਾ, ਲੋਕਾਂ ਦੀ ਜੇਬਾਂ ਤੇ ਕਿਵੇਂ ਡਾਕਾ ਵੱਜੂਗਾ। ਇਸ ਕਰਕੇ ਅਸੀਂ ਅੱਜ ਇੱਥੇ ਬੱਸ ਸਟੈਂਡ ਦੇ ਵਿੱਚ ਅਸੀਂ ਆਏ ਹਾਂ ਜੀ ਇਸ਼ਤਿਹਾਰ ਵੰਡਣ ਵਾਸਤੇ। ਜੀ ਸੱਤ ਕਿਲੋਮੀਟਰ ਦੂਰ ਮਲੋਟ ਰੋਡ ਤੇ ਇਹਨੂੰ ਬਚਾਉਣ ਵਾਸਤੇ ਸੰਘਰਸ਼ ਕਰ ਰਹੇ ਹਾਂ ਜੀ। ਧੱਕਾ ਕਰੀ ਜੀ ਸਰਕਾਰ ਦੀ।
ਜਾਂਦੇ ਜਾਂਦੇ ਬਾਜਾ ਫਰੀਦਕੋਟ, ਬਾਜਾ ਫਰੀਦਕੋਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਪਬਲਿਕ ਨੂੰ ਇਹ ਸੁਨੇਹਾ ਦਿੰਦੇ ਆ, ਜਿਹੜਾ ਤੁਹਾਨੂੰ ਪਤਾ ਹੈ ਵੀ ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਸਵਾ ਮਹੀਨੇ ਵਾਂਗੂ ਹੋ ਗਿਆ ਧਰਨਾ ਚੱਲ ਰਿਹਾ ਨਿਰੰਤਰ, ਔਰ ਜਿਹੜਾ ਬਾਹਰ ਲਿਆਉਣ ਦਾ ਫੈਸਲਾ ਹੈ ਉਹਨੂੰ ਰੱਦ ਜਿੰਨਾ ਚਿਰ ਇਹ ਕਰਦੇ ਨਹੀਂ, ਫੈਸਲੇ ਨੂੰ ਰੱਦ ਨਹੀਂ ਕਰਦੇ, ਓਨਾ ਚਿਰ ਇਹ ਸੰਘਰਸ਼ ਇਦਾਂ ਹੀ ਜਾਰੀ ਰਹੂਗਾ। ਮਿਹਰਬਾਨੀ ਜੀ।
ਅੱਜ ਕੀ ਕੀਤਾ ਜਾ ਰਿਹਾ ਹੈ?
ਅੱਜ ਅਸੀਂ ਇੱਕ ਅ, ਜਾਗਰਤੀ ਲਿਆਉਣ ਵਾਸਤੇ ਇਕੱਠ ਕੀਤਾ ਹੈ। ਲੋਕਾਂ ਨੂੰ ਜਿਹੜਾ ਹੈਗਾ ਪੈਂਫਲੇਟ ਦੇ ਰਹੇ ਹਾਂ ਅਸੀਂ, ਜਿਹੜਾ ਬੱਸ ਅੱਡੇ ਦੇ ਫਾਇਦੇ ਔਰ ਨੁਕਸਾਨ ਦੱਸ ਰਹੇ ਹਾਂ ਅਸੀਂ, ਲਿਖਤੀ ਰੂਪ 'ਚ ਸਾਰਿਆਂ ਨੂੰ ਦੇ ਰਹੇ ਹਾਂ ਵੀ ਵੱਧ ਤੋਂ ਵੱਧ ਪਤਾ ਲੱਗ ਸਕੇ ਲੋਕਾਂ ਨੂੰ।
ਅੱਜ ਜਿਹੜਾ ਜਿਹੜਾ ਸਾਡਾ ਜਿਹੜਾ ਧਰਨਾ ਹੈਗਾ, ਜਿਹੜਾ ਇਹ ਚੱਲ ਰਿਹਾ ਹੈਗਾ, ਇੱਕ ਮਹੀਨਾ ਤੇ ਸੱਤ ਦਿਨ ਹੋ ਗਏ ਆ। ਅੱਜ ਅਸੀਂ ਅਸੀਂ ਇਹ ਲਗਾਤਾਰ ਆ ਜਿਹੜਾ ਇਹ ਬਦਲ ਬਦਲ ਕੇ ਪ੍ਰੋਗਰਾਮ ਦੇ ਰਹੇ ਆ ਤਾਂ ਕਿ ਲੋਕਾਂ ਨੂੰ ਬੱਸ ਸਟੈਂਡ ਦੇ ਬਾਹਰ ਨਾ ਜਾਣ ਦੇ ਨੁਕਸਾਨ ਬਾਰੇ ਜਾਗਰਤ ਕੀਤਾ ਜਾ ਸਕੇ। ਅੱਜ ਅਸੀਂ ਇਹ ਪ੍ਰੋਗਰਾਮ ਹੈ ਜਿਹੜਾ ਬੱਸ ਸਟੈਂਡ ਦੇ ਬਾਹਰ ਹੈ, ਜਿਹੜਾ ਇੱਕ ਸਾਡਾ ਲੀਫਲੇਟ ਤਿਆਰ ਕੀਤਾ ਹੋਇਆ ਹੈ, ਉਹ ਲੋਕਾਂ ਨੂੰ ਵੰਡ ਰਹੇ ਆ, ਵੰਡ ਕੇ ਦੱਸ ਰਹੇ ਆ ਬੱਸ ਸਟੈਂਡ ਬਾਹਰ ਜਾਣ ਦੇ ਕੀ ਨੁਕਸਾਨ ਹੈ, ਤਾਂ ਕਿ ਲੋਕ ਵੱਧ ਤੋਂ ਵੱਧ ਇਹਦੇ ਪ੍ਰਤੀ ਜਾਗਰਤ ਹੋ ਜਾਣ। ਅਗਲਾ ਹਰ ਰੋਜ਼ ਕੋਈ ਨਵਾਂ ਨਵਾਂ ਹੈਗਾ, ਕਿਸੇ ਵੀ ਦਿਨ ਅਸੀਂ ਇਦੂੰ ਅਗਲੇ ਪ੍ਰੋਗਰਾਮ ਇਦੂੰ ਹੁਣ ਇਹ ਦਿੰਦੇ ਰਵਾਂਗੇ। ਜਿੰਨੇ ਦਿਨ ਤੱਕ ਇਹ ਸਾਡਾ ਬੱਸ ਸਟੈਂਡ ਬਾਹਰ ਜਾਣ ਦਾ ਫੈਸਲਾ ਰੱਦ ਨਹੀਂ ਹੁੰਦਾ, ਇਹਨੂੰ ਅਸੀਂ ਹਰ ਦੂਜੇ ਚੌਥੇ ਦਿਨ ਨਵਾਂ ਪ੍ਰੋਗਰਾਮ ਦਿੰਦੇ ਰਵਾਂਗੇ। ਜਿਹੜਾ ਸੰਕੇਤਕ ਧਰਨਾ ਹੈ ਸਾਡਾ, ਉਹ ਚੱਲ ਹੀ ਰਿਹਾ।
ਅੱਜ ਸਾਡੀ ਸੰਘਰਸ਼ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇ। ਉਸ ਦੇ ਤਹਿਤ ਅੱਜ ਅਸੀਂ ਬੱਸ ਅੱਡੇ ਦੇ ਬੋਰਡ ਤੇ ਖੜ ਕੇ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਕਿ ਜੇ ਬੱਸ ਅੱਡਾ ਬਾਹਰ ਚਲਾ ਗਿਆ ਤਾਂ ਤੁਹਾਨੂੰ ਕੀ ਕੀ ਦਿੱਕਤਾਂ ਆਉਣਗੀਆਂ। ਬੱਸ ਅੱਡਾ ਬਹੁਤ ਵਧੀਆ ਜਗ੍ਹਾ ਤੇ ਬਣਿਆ ਹੋਇਆ ਹੈਗਾ। ਇੱਥੋਂ ਸਾਰੇ ਹੀ ਅਦਾਰੇ ਇੱਕ ਇੱਕ ਮਿੰਟ ਦੀ ਦਿੱਤੇ ਹਨ। ਸਾਹਮਣੇ ਕਚਹਿਰੀਆਂ ਹੈ, ਨਾਲ ਹੀ ਡੀਸੀ ਦਫ਼ਤਰ ਹੈ, ਨਾਲ ਹੀ ਹਸਪੀਟਲ ਹੈ, ਨਾਲ ਹੀ ਰਜਿੰਦਰਾ ਕਾਲਜ ਹੈ। ਸਾਰਾ ਕੁਝ ਹੀ ਇਸ ਦੇ ਆਸ-ਪਾਸ ਹੀ ਹੈ। ਇਸ ਕਰਕੇ ਅਸੀਂ ਅੱਜ ਪੋਸਟਰ ਵੰਡ ਰਹੇ ਹਾਂ। ਉਹਦੇ ਪਿਛਲੇ ਪਾਸੇ ਇੱਕ ਨਕਸ਼ਾ ਬਣਾਇਆ ਹੋਇਆ ਹੈ। ਅਸੀਂ ਨਕਸ਼ਾ ਦਿਖਾਇਆ ਹੈ ਕਿ ਇਹ ਬੱਸ ਅੱਡਾ ਸ਼ਹਿਰ ਦੇ ਵਿਚਾਲੇ ਹੈ ਔਰ ਸਾਰੀ ਆਬਾਦੀ ਸ਼ਹਿਰ ਤੋਂ ਪਾਸੇ ਹੈ। ਇਸ ਲਈ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਇੱਥੇ ਅਸੀਂ ਇਕੱਠੇ ਹੋਏ।
ਫਿਰਦੇ ਆ ਜੀ ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਜੀ, ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਮਲੋਟ ਰੋਡ ਤੇ ਲੈ ਕੇ ਜਾਣ ਨੂੰ, ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਜੀ, ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਲੈ ਕੇ ਜਾਣ ਨੂੰ ਫਿਰਦੇ ਆ ਜੀ। ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਲੈ ਕੇ ਜਾਣ ਨੂੰ ਫਿਰਦੇ ਆ ਜੀ। ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਲੈ ਕੇ ਜਾਣ ਨੂੰ ਫਿਰਦੇ ਆ ਜੀ।